ਹੈ। ਮਿਲਣਾ ਉਦੋਂ ਜਦੋਂ ਆਪਣੀ ਪੜਚੋਲ ਕੀਤੀ, ਆਪਣੇ ਅੰਦਰੋਂ ਰੱਬ ਭਾਲਿਆ, ਆਪਣੇ ਅੰਦਰ ਉਤਰਿਆ। ਰੱਬ ਕਿਤੇ ਗਵਾਚਾ ਨਹੀਂ, ਅਸੀਂ ਰੱਬ ਤੋਂ ਦੂਰ ਚਲੇ ਗਏ ਹਾਂ। ਅਸੀਂ ਨੇੜੇ ਆਉਣਾ ਹੈ, ਅਸੀਂ ਅੰਦਰ ਉਤਰਨਾ ਹੈ। ਅਸੀਂ ਅੰਦਰ ਨਹੀਂ, ਆਪਾਂ ਸਾਰੇ ਬਾਹਰ ਹਾਂ। ਕਿਸੇ ਨੂੰ ਵੀ ਆਪਣੇ ਅੰਦਰ ਦੀ ਹਾਲਤ ਦਾ ਨਹੀਂ ਪਤਾ, ਮੈਨੂੰ ਵੀ ਨਹੀਂ, ਤੁਹਾਨੂੰ ਵੀ ਨਹੀਂ। ਕੋਈ ਵਿਰਲਾ ਜਿਹੜਾ ਜਾਣਦਾ, ਉਹ ਅੰਦਰ ਉਤਰਦਾ। ਸਾਡੀ ਸੁਰਤ, ਸਾਡੀ ਵਿਚਾਰ, ਜਿੰਨਾ ਅਸੀਂ ਦੂਜੇ ਬਾਰੇ ਜਾਣਦੇ ਹੁੰਨੇ ਆ, ਦੂਸਰੇ ਬਾਰੇ, ਦੂਸਰੇ ਦੇ ਘਰ ਬਾਰੇ, ਦੂਸਰੇ ਦੇਸ਼ ਬਾਰੇ, ਦੂਜੇ ਗੁਆਂਢੀ ਬਾਰੇ, ਦੂਜੇ ਮਹੱਲੇ ਬਾਰੇ, ਸੰਸਾਰ ਬਾਰੇ, ਹੋਰ ਜੀਵਾਂ ਬਾਰੇ, ਓਨਾ ਅਸੀਂ ਆਪਣੇ ਪਰਿਵਾਰ ਬਾਰੇ, ਆਪਣੇ ਬਾਰੇ ਨਹੀਂ ਜਾਣਦੇ ਹੁੰਦੇ ਜਿੰਨਾ ਦੂਜਿਆਂ ਦਾ ਖਿਆਲ ਹੁੰਦਾ ਹੈ ਸਾਡਾ। ਆਪਣੇ ਬਾਰੇ ਨਹੀਂ ਜਾਣਦੇ ਓਨਾ ਚਿਰ, ਨਾ ਆਪਣੇ ਪਰਿਵਾਰ ਦਾ ਪਤਾ, ਨਾ ਆਪਣਾ ਪਤਾ ਕੀ ਕੁਝ ਹੈ। ਮਹਾਰਾਜ ਸਾਹਿਬ ਕਹਿੰਦੇ ਇਹ ਸਾਰਾ ਕੁਝ ਦੂਰੀ ਵੱਲ ਨੂੰ ਚੱਲ ਪਿਆ, ਦੂਰੀ ਵੱਲ ਨੂੰ। ਜਦੋਂ ਮਨੁੱਖ ਆਪਣੇ ਵੱਲ ਨੂੰ ਝਾਕਣ ਲੱਗ ਪਿਆ ਨਾ, ਮਹਾਰਾਜ ਤਾਂ ਆਵਾਜ਼ਾਂ ਮਾਰ ਕੇ ਕਹਿੰਦੇ ਰਹੇ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਇਹ ਨਹੀਂ ਕਿ ਸਿਰ ਝੁਕਾਉਣਾ, ਉਹਦਾ ਮਤਲਬ ਸੀ ਆਪਣੇ ਅੰਦਰ ਨਜ਼ਰ ਪਾ, ਆਪਣੇ ਸਵੈ ਜੀਵਨ ਵਿੱਚ ਨਜ਼ਰ ਪਾ, ਤੂੰ ਕੀ ਕਰਦਾ ਹੈ, ਫੇਰ ਕੁਝ ਮਿਲਣਾ ਹੈ। ਦੂਜਿਆਂ ਦੇ ਦੋਸ਼, ਦੂਜਿਆਂ ਦੇ ਗੁਨਾਹ, ਦੂਜਿਆਂ ਦੀਆਂ ਗੁਸਤਾਖੀਆਂ ਵੇਖ ਕੇ ਉਹਨਾਂ ਨੂੰ ਚੰਗਾ ਮੰਦਾ ਦੱਸਦੇ ਰਹੇ, ਆਪਣੇ ਵੱਲੇ ਝਾਤ ਨਾ ਮਾਰੀ। ਮਹਾਰਾਜ ਨੇ ਇਹ ਤਾਂ ਬਾਣੀ ਅੰਦਰ ਕਿਹਾ ਹੀ ਨਹੀਂ ਕਿ ਦੂਜੇ ਨੂੰ ਤੂੰ ਦੱਸੇਂਗਾ ਤੇ ਬ੍ਰਹਮ ਗਿਆਨੀ ਹੋ ਜਾਏਗਾ, ਮੇਰੇ ਨਾਲ ਮਿਲ ਜਾਏਗਾ। ਮਹਾਰਾਜ ਕਹਿੰਦੇ ਆ ਤੂੰ ਆਪਣਾ ਜੀਵਨ ਸਵਾਰ, ਆਪਣਾ ਭਾਂਡਾ ਧੋ, ਤਾਂ ਮਿਲੇਗਾ। ਮਹਾਰਾਜ ਨੇ ਬਚਨ ਕੀਤੇ ਬਾਣੀ ਅੰਦਰ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ, ਤੂੰ ਮੇਰਾ ਹੋਦਾ। ਸੰਸਾਰ ਦਾ ਸਾਡੇ ਮਗਰ ਕਿਉਂ ਨਹੀਂ ਤੁਰਿਆ? ਸੰਸਾਰ ਨੇ ਸਾਨੂੰ ਨਮਸਕਾਰਾਂ ਕਿਉਂ ਨਹੀਂ ਕੀਤੀਆਂ? ਅਸੀਂ ਰੱਬ ਮਗਰ ਨਹੀਂ ਤੁਰੇ, ਅਸੀਂ ਅੰਦਰੋਂ ਸੱਚੀ ਮੁੱਚੀ ਰੱਬ ਅੱਗੇ ਨਹੀਂ ਝੁਕੇ। ਜਿਹੜਾ ਬੰਦਾ ਰੱਬ ਦੀ ਉਸਤਤ ਕਰਨ ਲੱਗ ਪੈਂਦਾ ਨਾ, ਸੰਸਾਰ ਉਹਦੀ ਉਸਤਤ ਕਰਨ ਲੱਗ ਪੈਂਦਾ। ਜਿਹੜਾ ਨਿਰੰਕਾਰ ਦੇ ਪਿੱਛੇ ਤੁਰ ਪੈਂਦਾ ਉਹਦੇ ਮਾਰਗ ਤੇ, ਸੰਸਾਰ ਪਿੱਛੇ ਉਹਦੇ ਮਗਰ ਉਹਦੀਆਂ ਪੈੜਾਂ ਤੇ ਚੱਲਣ ਲੱਗ ਪੈਂਦਾ। ਜਦੋਂ ਉਹ ਗੁਸਤਾਖੀ ਕਰਨ ਜਾਂਦਾ ਹੈ, ਸੰਸਾਰ ਉਹਦੀ ਤੂੰ ਹੀ ਤੂੰ ਹੀ ਕਰਨ ਲੱਗ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਇਸ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਵੀ ਬਚਨ ਕਰਦੇ, ਕਾਹੇ ਰੇ ਬਨ ਖੋਜਨ ਜਾਈ, ਕਿਉਂ ਜੰਗਲਾਂ ਦੇ ਵਿੱਚ ਭਟਕਦਾ ਫਿਰਦਾ ਹੈ?
ਪਰਮਾਤਮਾ ਅੰਦਰ ਏ, ਸਰਬ ਨਿਵਾਸੀ ਸਦਾ ਆਲੇਪਾ ਤੋਹੀ ਸੰਗ ਸਮਾਈ। ਕਹਿਣ ਲੱਗੇ ਉਹ ਸਾਰਿਆਂ ਵਿੱਚ ਵਾਸਾ ਰੱਖਦਾ ਹੈ ਤੇ ਸਾਰਿਆਂ ਤੋਂ ਆਲੇਪਾ, ਲਿਪਾਈ ਮਨ ਨਹੀਂ ਹੁੰਦਾ ਇਹਨਾਂ 'ਚ, ਇਹਨਾਂ ਤੋਂ ਪਰੇ ਰਹਿੰਦਾ ਹੈ। ਤੋਹੀ ਸੰਗ ਸਮਾਈ, ਉਹ ਤੋਹੀ ਤੇਰੇ ਨਾਲ ਵੀ ਹੈ, ਤੇਰੇ ਅੰਦਰ ਵੀ ਹੈ, ਉਹੀ ਪਰਮਾਤਮਾ, ਬਾਹਰ ਨਹੀਂ। ਕਿਸ ਤਰ੍ਹਾਂ ਤੇਰੇ ਵਿੱਚ ਵਸਦਾ ਹੈ? ਪੁਹਪ ਮਦ ਜਿਉ ਬਾਸ ਬਸਤ ਹੈ, ਪੁਹਪ ਮੈਂ ਨਾ ਪੁਸ਼ਪ ਫੁੱਲ। ਫੁੱਲਾਂ ਦੇ ਅੰਦਰ ਸੁਗੰਧੀ ਵਸਦੀ ਹੈ ਨਾ, ਤੇ ਕਦੇ ਦੁਖਾਈ ਨਹੀਂ ਨਾ ਦਿੰਦੀ, ਦਿਸਦੀ ਨਹੀਂ। ਕਹਿੰਦੇ ਰੱਬ ਤੇਰੇ ਅੰਦਰ ਐਉਂ ਵਸਦਾ ਹੈ। ਸ਼ੀਸ਼ੇ ਦੇ ਵਿੱਚ ਸਾਡੀ ਪਰਛਾਈ ਵਸਦੀ ਹੈ ਨਾ, ਪਰ ਐਉਂ ਦਿਖਾਈ ਨਹੀਂ ਦਿੰਦੀ। ਉਦੋਂ ਦਿਸੂ ਜਦੋਂ ਸਾਹਮਣੇ ਚਿਹਰਾ ਕਰੇਗਾ। ਗੁਰੂ ਉਦੋਂ ਪ੍ਰਗਟ ਹੋਵੇਗਾ ਜਦੋਂ ਆਪਣੇ ਆਪ ਨੂੰ ਅੰਦਰ ਗੁਰੂ ਦੇ ਸਾਹਮਣੇ, ਸ਼ਬਦ ਦੇ ਸਾਹਮਣੇ ਕਰੇਗਾ, ਉਦੋਂ ਅਕਸ਼ ਤੇਰੇ ਵਿੱਚੋਂ ਪ੍ਰਗਟ ਹੋਵੇਗਾ, ਪ੍ਰਗਟ। ਅਰ ਪੁਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਉਸੇ ਤਰ੍ਹਾਂ ਹਰ ਬਸੇ ਨਿਰੰਤਰ। ਰੱਬ ਵਸਦਾ ਇੱਕ ਰਸ ਤੇਰੇ ਅੰਦਰ, ਬਾਹਰ ਨਾ ਤੁਰਿਆ ਫਿਰ ਘਟ ਹੀ ਖੋਜੋ ਭਾਈ। ਆਪਣੇ ਅੰਦਰ ਖੋਦ, ਆਪਣੇ ਅੰਦਰ ਲੱਭ, ਬਾਹਰ ਭੀਤਰ ਏਕੋ ਜਾਣੋ। ਜਿਹੜੇ ਰੱਬ ਨੂੰ ਬਾਹਰ ਸਮਝਦਾ ਹੈ ਨਾ, ਦੁਨੀਆ ਵਿੱਚ ਹੈ ਪਰਮਾਤਮਾ ਸਾਰੇ ਜੰਗਲਾਂ ਦੇ ਅੰਦਰ ਵੀ ਏ, ਪੱਤਿਆਂ ਦੇ ਵਿੱਚ ਵੀ ਏ, ਦਰਖਤਾਂ ਵਿੱਚ ਵੀ ਏ, ਪਾਣੀ ਵਿੱਚ ਵੀ ਏ। ਕਹਿੰਦੇ ਜਿਹੜਾ ਪਰਮਾਤਮਾ ਬਾਹਰ ਜਿਹਨੂੰ ਵੇਖਦਾ ਹੈ ਨਾ, ਔਰ ਉਸ ਨੂੰ ਆਪਣੇ ਅੰਦਰ ਦੇਖ। ਬਾਹਰ ਭੀਤਰ, ਭੀਤਰ ਮੈਨਾ ਹੁੰਦਾ ਹੈ ਅੰਦਰ, ਬਾਹਰ ਭੀਤਰ ਏਕੋ ਜਾਣੋ, ਆਪਣੇ ਅੰਦਰ ਤੇ ਬਾਹਰ, ਪ੍ਰਤੱਖ ਦੁਨੀਆ ਵਿੱਚ, ਦੁਨੀਆ ਵਿੱਚ ਤੇ ਆਪਣੇ ਅੰਦਰ ਇੱਕ ਪਰਮਾਤਮਾ ਨੂੰ ਜਾਣੋ। ਇਹ ਗੁਰ ਗਿਆਨ ਬਤਾਈ, ਇਹ ਗੁਰੂ ਦੱਸਦਾ ਹੈ ਗਿਆਨ ਹੀ ਕਿ ਜਿਹੜੇ ਰੱਬ ਨੂੰ ਬਾਹਰ ਸਮਝਦਾ ਉਹਨੂੰ ਅੰਦਰ ਸਮਝ। ਜਿਹਦਾ ਅੰਦਰ ਦੀਦਾਰ ਤੈਨੂੰ ਹੋ ਗਿਆ, ਉਹਦਾ ਕਣ ਕਣ ਵਿੱਚ ਤੈਨੂੰ ਦੀਦਾਰ ਹੋਵੇਗਾ। ਜਨ ਨਾਨਕ ਬਿਨ ਆਪਾ ਚੀਨੇ, ਆਪਣੇ ਆਪ ਨੂੰ ਜਾਣੇ ਤੋਂ ਬਗੈਰ, ਸਵੈ ਪੜਚੋਲ ਕੀਤੇ ਤੋਂ ਬਿਨਾਂ, ਆਪਣੇ ਜੀਵਨ ਅੰਦਰ ਨਦਰ ਪਾਏ ਤੋਂ ਬਗੈਰ, ਆਪਣੇ ਅੰਦਰ ਉਤਰੇ ਤੋਂ ਬਿਨਾਂ, ਕਹਿਣ ਲੱਗੇ ਮਿਟੇ ਨਾ ਭਰਮ ਕੀ ਕਾਈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਭਰਮ ਦਾ ਜਾਲਾ ਨਹੀਂ ਮੁੱਕਣਾ, ਭਰਮ ਬਣਿਆ ਰਹਿਣਾ ਹੀ। ਜਦੋਂ ਆਪਣੇ ਅੰਦਰ ਉਤਰੇਗਾ ਨਾ, ਉਦੋਂ ਪਰਮਾਤਮਾ ਤੈਨੂੰ ਨਜ਼ਰ ਆਉਣਾ ਹੀ। ਮਹਾਰਾਜ ਕਹਿੰਦੇ ਗੁਰਮਤਿ ਸੱਚ ਪਾਈਐ ਸਹਿਜ ਸਮਾਈਐ। ਗੁਰੂ ਦੀ ਮੱਤ ਦੁਆਰਾ ਗੁਰੂ ਦੀ ਪ੍ਰਾਪਤੀ, ਅਕਾਲ ਦੀ ਪ੍ਰਾਪਤੀ, ਨਿਰਗੁਣ ਦੀ ਪ੍ਰਾਪਤੀ ਆ। ਤੇ ਸਹਿਜ ਸਮਾਈਐ ਸੁਤੇ ਸਿੱਧ। ਜਦੋਂ ਗੁਰੂ ਦੀ ਮੱਤ ਪ੍ਰਾਪਤ ਕਰ ਲਈ ਨਾ, ਤੇ ਗੁਰੂ ਦੀ ਮੱਤ ਗੁਰੂ ਤੋਂ ਮਿਲਣੀ ਹੈ। ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਗੁਰੂ ਦੀ ਮੱਤ ਤੇ ਚੱਲਦੇ ਆ ਸਹਿਜ ਸ਼ਾਂਤੀ, ਸਹਿਜ ਗਿਆਨ ਉਸ ਦੇ ਵਿੱਚ ਸਮਾਈਐ, ਸਮਿਲਤ ਹੋਣਾ, ਮਿਲ ਜਾਣਾ। ਔਰ ਤਿਸ ਬਿਨ ਅਵਰ ਨਾ ਕੋਈ, ਫਿਰ ਪਤਾ ਲੱਗ ਜਾਂਦਾ ਇਹਦੇ ਤੋਂ ਬਗੈਰ ਹੋਰ ਕੋਈ ਦੂਜਾ ਹੈ ਹੀ ਨਹੀਂ, ਇਹੀ ਪਰਮਾਤਮਾ ਹੈ। ਸਹਿਜੇ ਗੁਣ ਗਾਵਾ ਜੇ ਪ੍ਰਭ ਭਾਵਾ, ਸੁਤੇ ਸਿੱਧੀ ਗੁਣਾਂ ਦਾ ਗਾਇਨ ਕਰਾਂ, ਸੁੱਤਿਆਂ ਜਾਗਦਿਆਂ ਉਹਦੇ ਗੁਣਾਂ ਦਾ ਗਾਇਨ ਕਰਾਂ। ਕਾਹਦੇ ਲਈ? ਜੇ ਪ੍ਰਭ ਭਾਵਾਂ, ਮੈਂ ਪ੍ਰਭੂ ਨੂੰ ਚੰਗਾ ਲੱਗਦਾ ਵਾਂ, ਮੇਰੇ ਗੁਣ ਗਾਇਨ ਕੀਤੇ ਪ੍ਰਭੂ ਨੂੰ ਭਾ ਜਾਣ, ਆਪੇ ਲਏ ਮਿਲਾਏ। ਜਦੋਂ ਉਹਨੂੰ ਗੁਣ ਭਾ ਗਏ, ਉਹਦੀ ਵਡਿਆਈ ਭਾ ਗਈ, ਤੇ ਵਡਿਆਈ ਕਰਨ ਵਾਲੇ ਨੂੰ ਪ੍ਰਭੂ ਆਪਣੇ ਵਿੱਚ ਮੇਲ ਲੈਂਦਾ, ਆਪਣੇ ਨਾਲ ਮਿਲਾ ਲੈਂਦਾ, ਆਪਣਾ ਰੂਪ ਦੇ ਦਿੰਦਾ, ਆਪਣੇ ਜਿਹਾ ਬਣਾ ਦਿੰਦਾ ਹੈ। ਨਾਨਕ ਸੋ ਪ੍ਰਭ ਸਬਦੇ ਜਾਪੈ, ਐਨਿਸ ਨਾਮ ਧਿਆਏ। ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਗੁਰੂ ਰਾਮਦਾਸ ਸਾਹਿਬ ਦਾਤਾਰ ਪ੍ਰਭੂ ਜੀ ਕਿਰਪਾ ਕਰਦੇ, ਕਹਿੰਦੇ ਸਰੋ ਸੋ ਪ੍ਰਭ ਸਬਦੇ ਜਾਪੈ। ਉਹ ਪ੍ਰਭੂ ਨਿਰਗੁਣ ਸਰੂਪ ਤੇ ਸਰਗੁਣ ਵਾਲਾ ਦਾਤਾ, ਕਹਿਣ ਲੱਗੇ ਉਹ ਸ਼ਬਦ ਦੁਆਰਾ ਜਾਪੇ ਆਰਾਧੇ, ਸ਼ਬਦ ਦੁਆਰਾ ਪ੍ਰਗਟ ਹੁੰਦਾ ਹੈ, ਸ਼ਬਦ ਦੇ ਦੁਆਰਾ ਉਹ ਜਾਪੇ ਜਾਣਿਆ ਜਾਂਦਾ, ਉਹਦੀ ਜਾਣਕਾਰੀ ਮਿਲਦੀ ਏ। ਸ਼ਬਦ ਤੋਂ ਬਗੈਰ ਗੁਰੂ ਦਾ ਪਤਾ ਨਹੀਂ ਲੱਗਦਾ, ਨਿਰਗੁਣ ਦਾ ਪਤਾ ਨਹੀਂ ਲੱਗਦਾ। ਐਨਿਸ ਨਾਮ ਧਿਆਏ। ਇਸ ਕਰਕੇ ਰਾਤ ਬਾ ਦਿਨੇ ਪ੍ਰਭੂ ਦਾ ਨਾਮ ਧਿਆਏ, ਜਪੇ, ਅਰਾਧੇ। ਇਹੋ ਜਗੋ ਦੁੱਤਰ ਮਨਮੁਖ ਪਾਰ ਨਾ ਪਾਈ ਰਾਮ। ਹੁਣ ਮਨਮੁਖ ਦੀ ਗੱਲ ਕਰਦੇ, ਕਹਿੰਦੇ ਜਗਤ ਬੜਾ ਕਠਨ ਹੈ, ਤੇ ਮਨਮੁਖ ਜਿਹੜਾ ਹੈ ਉਹ ਮਨ ਦੇ ਮਗਰ ਚੱਲਣ ਵਾਲਾ। ਮਨ ਕੇ ਮਤੇ ਨਾ ਚੱਲੀਐ, ਮਨ ਕੇ ਮਤ ਅਨੇਕ, ਮਨ ਕੇ ਮਾਰੇ ਮਰ ਗਏ ਕਾਜੀ ਮੁੱਲਾ ਸ਼ੇਖ। ਮਨ ਨੇ ਕੋਈ ਨਹੀਂ ਬਖਸ਼ਿਆ, ਸਾਰੇ ਰਾੜ ਕੇ ਧਰ ਦਿੱਤੇ, ਸਾਰੇ ਨਸ਼ਟ ਕਰ ਦਿੱਤੇ। ਮਹਾਰਾਜ ਮਿਹਰ ਕਰਦੇ ਨੇ, ਮਨ ਮੁਖ ਜਿਹੜਾ ਉਹਨੇ ਮਨ ਨੂੰ ਮੁਖੀਆ ਬਣਾਇਆ, ਮਨ ਦੀ ਸੁਣਨ ਲੱਗਾ, ਮਾਲਕ ਦੀ ਨਹੀਂ ਸੁਣਦਾ। ਕਹਿੰਦੇ ਇਹ ਜਿਹੜਾ ਜੀਵਨ ਵਿੱਚੋਂ, ਸੰਸਾਰ ਦੇ ਵਿੱਚੋਂ ਆਵਾਗਮਨ ਤੋਂ ਪਾਰ ਨਹੀਂ ਹੋ ਸਕਦਾ, ਇਹਦੇ ਵਿੱਚ ਹੀ ਔਰ ਜਿਹੜਾ ਹੈ ਚੱਕਰ ਲਾਉਂਦਾ ਰਹਿੰਦਾ ਚੁਰਾਸੀ ਦੇ ਅੰਤਰੇ ਹਉਮੈ ਮਮਤਾ ਕਾਮ ਕ੍ਰੋਧ ਚਤੁਰਾਈ ਰਾਮ। ਕਿਉਂ ਇਹ ਇੱਥੇ ਡੁਬਕੀਆਂ ਲਾਉਂਦਾ ਰਹਿੰਦਾ?
ਆਵਾਗਮਨ ਵਿੱਚ। ਮਹਾਰਾਜ ਕਹਿੰਦੇ ਇਹਦੇ ਅੰਦਰ ਆਪਣੀ ਸਿਆਣਪ ਨੂੰ ਮੂਹਰੇ ਰੱਖਦਾ ਹੈ। ਮਹਾਰਾਜ ਤਾਂ ਕਹਿੰਦੇ ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਪਰ ਇਹ ਆਪਣੀ ਚਲਾਕੀ, ਆਪਣੀ ਚਤੁਰਾਈ, ਸਿਆਣਪ ਨੂੰ ਮੂਹਰੇ ਰੱਖਦਾ ਹੈ। ਕਹਿਣ ਲੱਗੇ ਥਾਏ ਨਾ ਪਾਈ, ਇਹਨੂੰ ਕਦੇ ਜਗ੍ਹਾ ਨਹੀਂ ਮਿਲਦੀ। ਅੰਤਰੇ ਹਉਮੈ ਮਮਤਾ ਦੇ ਅੰਦਰ ਹਉਮੈ ਆ ਜਿਹੜੀ ਨਾਮ ਨਾਲ ਵਿਰੋਧ ਹੈ, ਮਮਤਾ ਹੈ ਆਪਣਿਆਂ ਦੀ, ਤੇ ਕਾਮ ਕ੍ਰੋਧ ਚਤੁਰਾਈ ਵਿਕਾਰਾਂ ਨੂੰ ਭੋਗਣ ਦੀ। ਔਰ ਜਦੋਂ ਵਾਸ਼ਨਾਵਾਂ 'ਚ ਜੇ ਇਹਦੀ ਕੋਈ ਸਹਾਇਤਾ ਕਰੇ ਪੂਰਤੀ ਲਈ, ਉਹ ਇਹਦਾ ਮਿੱਤਰ ਹੈ, ਉਹਦੇ ਤੇ ਮੋਹ ਆਉਂਦਾ ਹੈ। ਤੇ ਜਿਹੜਾ ਉਹਦੇ ਵਿੱਚ ਰੁਕਾਵਟ ਪੈਦਾ ਕਰੇ ਵੀ ਗਲਤ ਕੰਮ ਹੈ, ਇੱਧਰ ਨਾ ਤੁਰ, ਨਹੀਂ ਤੁਰਨ ਦੇਵਾਂਗਾ, ਉਹਦੇ ਤੇ ਫਿਰ ਕ੍ਰੋਧ ਆਉਂਦਾ ਹੈ। ਕਹਿਣ ਲੱਗੇ ਮੋਹ ਤੇ ਕ੍ਰੋਧ, ਕਾਮ ਤੇ ਕਰ, ਮੋਹ ਤੇ ਕ੍ਰੋਧ ਜਿਹੜੇ ਨੇ ਇਹਨਾਂ ਵਾਸ਼ਨਾਵਾਂ ਦੇ ਸਹਿਤ ਹੁੰਦੇ ਨੇ ਔਰ ਭਟਕਦੇ ਨੇ। ਕਾਮ ਵਾਸ਼ਨਾਵਾਂ ਦੀ ਪੂਰਤੀ ਜੇ ਕਰਾਉਣ ਵਾਲਾ ਹੈ ਕੋਈ, ਉਹਦੇ 'ਚ ਸਹਾਇਤਾ ਕਰਦਾ, ਉੱਤੇ ਮੋਹ ਆਉਂਦਾ ਹੈ, ਰੁਕਾਵਟ ਪਾਉਣ ਵਾਲੇ ਤੇ ਕ੍ਰੋਧ ਆਉਂਦਾ ਹੈ। ਮਹਾਰਾਜ ਕਹਿੰਦੇ ਚਲਾਕੀਆਂ ਵਰਤਦਾ ਐਸੀਆਂ। ਸਾਹਿਬ ਕਹਿੰਦੇ ਹੰਗਤਾ ਮਮਤਾ ਇਹ ਚਲਾਕੀਆਂ ਵਰਤਦਾ ਹੈ। ਅੰਤਰ ਚਤੁਰਾਈ ਥਾਏ ਨਾ ਪਾਈ, ਤੇਰੇ ਅੰਦਰ ਦੀ ਚਲਾਕੀਆਂ ਜਿਹੜੀਆਂ ਨੇ ਕਿਸੇ ਥਾਏ ਨਹੀਂ ਪੈਣਗੀਆਂ, ਕਿਸੇ ਜਗ੍ਹਾ ਨਹੀਂ ਪੈਣਗੀਆਂ। ਮਹਾਰਾਜ ਕਹਿੰਦੇ ਬਿਰਥਾ ਜਨਮ ਗਵਾਇਆ, ਜਨਮ ਵਿਅਰਥ ਚਲਾ ਗਿਆ ਵਿਕਾਰਾਂ ਵਿੱਚ। ਜਮ ਮਗ ਦੁੱਖ ਪਾਵੈ ਚੋਟਾਂ ਖਾਵੈ। ਜਦੋਂ ਸੰਸਾਰ ਤੋਂ ਕੂਚ ਕੀਤਾ, ਜਮਾਂ ਨੇ ਘੇਰ ਲਿਆ, ਪਕੜ ਲਿਆ। ਜਾਉ ਦਮ ਆਏ ਕੈਸ ਕੇਸ ਗਹਿ ਪਟਕੇ ਤਾਂ ਦਿਨ ਕਿਸ਼ਨ ਬਸਾਏਗਾ। ਔਰ ਪਕੜ ਲਿਆ ਉਹਨਾਂ ਨੇ, ਨੂੜ ਕੇ ਅੱਗੇ ਲਾ ਲਿਆ ਤੇ ਦੁਖੀ ਹੋਣ ਲੱਗਾ, ਸਜ਼ਾਵਾਂ ਭੁਗਤਣ ਲੱਗ ਪਿਆ। ਅੰਤ ਗਿਆ ਪੁਛਤਾਇਆ, ਅੰਤਲਾ ਸਮਾਂ ਆਇਆ ਤੇ ਹਾਵੇ ਹੋ ਕੇ ਮਾਰਦਾ, ਪਸ਼ਚਾਤਾਪ ਕਰਦਾ, ਮੇਰੇ ਨਾਲ ਹੀ ਐ ਕਿਉਂ, ਮੇਰੇ ਤੇ ਇੰਨਾ ਦੁੱਖ ਕਿਉਂ। ਮਹਾਰਾਜ ਕਹਿੰਦੇ ਬਿਨ ਨਾਵੈ ਕੋ ਬੇਲੀ ਨਾਹੀ ਪੁੱਤ ਕੁਟੰਬ ਸੁਤ ਭਾਈ। ਮਹਾਰਾਜ ਕਹਿੰਦੇ ਬਿਨਾਂ ਨਾਮ ਤੋਂ ਜਿਸ ਵਾਸਤੇ ਪਾਪ ਕਰਦਾ ਰਿਹਾ ਔਰ ਜਿਸ ਵਾਸਤੇ ਸਭੋ ਕੁਝ ਕਰਦਾ ਰਿਹਾ, ਕਹਿਣ ਲੱਗੇ ਹੁਣ ਕੋਈ ਵੀ ਇਹਦਾ ਸਾਥੀ ਨਹੀਂ ਜਿਹੜਾ ਇਹਦੀ ਮਦਦ ਕਰੇ, ਜਿਹੜਾ ਇਹਨੂੰ ਬਚਾ ਸਕੇ। ਔਰ ਨਾਮ ਹੀ ਹੈ ਬਚਾ ਸਕਦਾ ਹੈ, ਨਾ ਪੁੱਤਰ ਧੀਆਂ ਤੇ ਨਾ ਕੁਟੰਬੀ ਰਿਸ਼ਤੇਦਾਰ ਪਰਿਵਾਰ ਦੇ ਸਨੇਹੀ, ਨਾ ਪੁੱਤਰ ਤੇ ਨਾ ਹੀ ਭਾਈ ਭਰਾ ਤੇ ਨਾ ਉਹਨਾਂ ਦੇ ਅੱਗੇ ਪੁੱਤਰ, ਕੋਈ ਵੀ ਤੇਰਾ ਸਾਥੀ ਨਹੀਂ। ਮਹਾਰਾਜ ਨੇ ਸਾਨੂੰ ਬਾਣੀ ਅੰਦਰ ਸਮਝਾਇਆ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਕਿਸੇ ਨੇ ਨਹੀਂ ਨਾ ਚੱਲਣਾ, ਮਾਂ ਬਾਪ ਪੁੱਤਰ ਧੀਆਂ ਨੇ, ਭਰਾਵਾਂ ਨੇ ਆਦ, ਕਿਸੇ ਨੇ ਸਾਥ ਨਹੀਂ ਦੇਣਾ, ਉੱਥੇ ਨਾਮ ਨੇ ਸਾਥ ਦੇਣਾ। ਮਹਾਰਾਜ ਸਾਨੂੰ ਸਮਝਾਉਂਦੇ ਰਹੇ, ਜਹ ਮਹਾ ਭਿਆਨ ਤਪਤ ਬਹੁ ਕਾਮ। ਮਹਾਰਾਜ ਸਾਹਿਬ ਕਹਿੰਦੇ ਜਿੱਥੇ ਬਹੁਤ ਗਰਮੀ, ਜਿੱਥੇ ਬੜੇ ਤਪਸ਼ ਹੋਣੀ, ਮਹਾਰਾਜ ਇਹ ਵੀ ਸਾਨੂੰ ਕਹਿੰਦੇ ਰਹੇ ਕਿ ਜਹ ਮਹਾ ਭਿਆਨ ਦੂਤ ਜਮ ਦਲੈ, ਜਿੱਥੇ ਦੂਤਾਂ ਨੇ ਤੈਨੂੰ ਸਜ਼ਾ ਦੇਣੀ ਹੈ ਔਰ ਜਿੰਨੇ ਤੇਰੇ ਕੀਤੇ ਦਾ ਭੁਗਤਾਨ ਭੁਗਤਾਉਣਾ ਹੈ, ਤਹ ਕੇਵਲ ਨਾਮ ਸੰਗ ਚੱਲੈ। ਕਹਿਣ ਲੱਗੇ ਉੱਥੇ ਤੇਰੇ ਨਾਲ ਕੇਵਲ ਨਾਮ ਤੁਰਨਾ ਹੈ, ਕਿਸੇ ਰਿਸ਼ਤੇਦਾਰ ਨੇ ਮਦਦ ਨਹੀਂ ਕਰਨ ਆਉਣੀ, ਕਿਸੇ ਪੁੱਤਰ ਧੀ ਨੇ ਨਹੀਂ। ਤੂੰ ਇਹਨਾਂ ਵਾਸਤੇ ਪਾਪ ਕਰਦਾ, ਇਹਨਾਂ ਨੇ ਨਹੀਂ ਬਖਸ਼ਾਉਣਾ। ਤਾਂ ਹੀ ਮਹਾਰਾਜ ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੋ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਲੇਖਾ ਜੋਖਾ ਤੇਰੇ ਧੋਣਾ ਹੀ, ਪਾਪ ਨਾ ਕਰ। ਜੈ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮੈਂ ਉਧਾਰੀ। ਸੱਜਣਾ, ਜਿੱਥੇ ਮੁਸ਼ਕਲਾਂ ਤੇਰੇ ਤੇ ਆਉਣੀਆਂ ਨੇ, ਉੱਥੇ ਨਾਮ ਨੇ ਤੈਨੂੰ ਬਚਾਉਣਾ ਹੈ, ਤੇ ਬਚਾਊਗਾ ਤਾਂ ਜੇ ਇੱਥੇ ਜਿਉਂਦੇ ਜੀ ਜਪਿਆ ਹੋਇਆ, ਹੋਰ ਕਿਸੇ ਨੇ ਨਹੀਂ ਆਉਣਾ। ਅਨਕ ਪੁਨਹ ਚਰਨ ਕਰਤ ਨਹੀਂ ਤਰੈ, ਅਨੇਕਾਂ ਪ੍ਰਕਾਰ ਦੇ ਤੂੰ ਸੰਸਾਰ ਵਿੱਚ ਔਰ ਜਿਹੜਿਆ ਪੁੰਨ ਕਰੇ, ਹੋਰ ਕੁਝ ਕਰੇ, ਇਹਦੇ ਨਾਲ ਪਾਰ ਉਤਾਰਾ ਨਹੀਂ ਹੋਣਾ। ਹਰ ਕੋ ਨਾਮ ਕੋਟ ਪਾਪ ਪਰਹਰੈ, ਜੇ ਵਾਹਿਗੁਰੂ ਦਾ ਨਾਮ ਜਪਿਆ ਹੈ ਨਾ, ਕਰੋੜਾਂ ਪਾਪ ਤੇਰੇ ਖਤਮ ਹੋ ਜਾਣਗੇ, ਤੇਰਾ ਪਾਰ ਉਤਾਰਾ ਹੋ ਜਾਵੇਗਾ। ਨਾਮ ਨੇ, ਨਾਮ ਦੇ ਜਾਪ ਨੇ ਪਾਪ ਨਾਸ਼ ਕਰਨੇ, ਕਿਸੇ ਚੀਜ਼ ਨੇ ਨਹੀਂ। ਤੇ ਮਹਾਰਾਜ ਕਹਿੰਦੇ ਆ ਗੁਰਮੁਖ ਨਾਮ ਜਪੋ ਮਨ ਮੇਰੇ ਗੁਰਮੁਖੋ, ਆਪਣੇ ਮਨ ਨੂੰ ਕਹਿ ਮੇਰੇ ਮਨਾ ਵਾਹਿਗੁਰੂ ਦਾ ਨਾਮ ਜਪ, ਨਾਨਕ ਪਾਵਹਿ ਹੋਏ ਸੂਖ ਘਨੇਰੇ। ਮਹਾਰਾਜ ਕਹਿੰਦੇ ਆ ਫਿਰ ਸੁੱਖ ਘਨੇਰੇ ਬਹੁਤੇ ਪਾਵੋਗੇ, ਪ੍ਰਾਪਤੀ ਹੋਵੇਗੀ ਬਹੁਤੇ ਸੁੱਖਾਂ ਦੀ ਜਦੋਂ ਉਹਨੂੰ ਜਪੋਗੇ ਤਾਂ। ਇਸ ਕਰਕੇ ਮਹਾਰਾਜ ਕਹਿੰਦੇ ਬਿਨ ਨਾਵੈ ਕੋ ਬੇਲੀ ਨਾਹੀ, ਨਾਮ ਤੋਂ ਬਗੈਰ ਤੇਰਾ ਸਾਥੀ ਕੋਈ ਨਹੀਂ। ਇਸ ਕਰਕੇ ਜਪ ਮਨ ਸਤ ਨਾਮ, ਸਦਾ ਸਤ ਨਾਮ। ਔਰ ਮਹਾਰਾਜ ਕਹਿੰਦੇ ਪੁੱਤ ਕੁਟੰਬ ਸੁੱਤ ਭਾਈ, ਕੋਈ ਵੀ ਤੇਰਾ ਸਾਥੀ ਨਹੀਂ ਉਹ ਸੱਜਣਾ, ਉਹਨੂੰ ਜਪ ਆਰਾਧ, ਤੇਰਾ ਪਾਰ ਉਤਾਰਾ ਹੋਵੇਗਾ। ਨਾਨਕ ਮਾਇਆ ਮੋਹ ਪਸਾਰਾ। ਧੰਨ ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ ਮਾਇਆ ਤੇ ਮੋਹ ਦਾ ਪਸਾਰਾ ਪਸਰਿਆ ਹੋਇਆ ਹੈ ਸੰਸਾਰ ਦੇ ਅੰਦਰ, ਅੱਗੇ ਸਾਥ ਨਾ ਜਾਈ। ਇਹ ਪਸਾਰਾ ਜਿੰਨਾ ਅਸੀਂ ਪਸਾਰਿਆ ਹੈ ਨਾ ਤੇ ਪਸਰਿਆ ਹੋਇਆ ਹੈ, ਇਹਦੇ ਵਿੱਚੋਂ ਅੱਗੇ ਸਾਥ ਨਹੀਂ ਚੱਲਣਾ ਨਾਲ ਕੁਝ ਵੀ। ਮਹਾਰਾਜ ਕਹਿੰਦੇ ਹਉ ਪੁੱਛੋ ਆਪਣਾ ਸਤਿਗੁਰ ਦਾਤਾ। ਗੁਰੂ ਰਾਮਦਾਸ ਸਾਹਿਬ ਕਹਿੰਦੇ ਜਦੋਂ ਪਤਾ ਲੱਗ ਗਿਆ ਨਾ ਕਿ ਇੱਥੋਂ ਕੁਝ ਨਹੀਂ ਨਾਲ ਜਾਣਾ। ਫਿਰ ਮੈਂ ਆਪਣੇ ਸਤਿਗੁਰੂ ਕੋਲ ਆ ਗਿਆ ਕਿ ਮੇਰੇ ਦਾਤਾ, ਜਦੋਂ ਇੱਥੋਂ ਕੁਝ ਨਾਲ ਜਾਣਾ ਹੀ ਨਹੀਂ ਤੇ ਫਿਰ ਮੈਂ ਕੀ ਕਰਾਂ ਤੇ ਕਿਵੇਂ ਇੱਥੋਂ ਤਰਾਂ? ਮਹਾਰਾਜ ਕਹਿੰਦੇ ਕਿਨ ਬਿਦ ਦੁੱਤਰ ਤਰੀਐ ਰਾਮ। ਮਹਾਰਾਜ ਜਿਹੜਾ ਕਠਨ ਸੰਸਾਰ ਏ ਵਾਹਿਗੁਰੂ, ਇਹਨੂੰ ਕਿਵੇਂ ਤਰੀਏ, ਕਿਵੇਂ ਇਹਦੇ ਤੋਂ ਪਾਰ ਉਤਰੀਏ, ਕਿਸ ਤਰ੍ਹਾਂ ਪਾਰਲੇ ਕਿਨਾਰੇ ਤੇ ਤੇਰੇ ਵਾਲੇ ਕਿਨਾਰੇ ਤੇ ਕਿਵੇਂ ਜਾਵਾਂਗੇ? ਇਹ ਕਠਨ ਹੈ। ਇੱਥੋਂ ਦੇ ਕਿਸੇ ਵਸਤੂ ਨੇ, ਕਿਸੇ ਅੰਗ ਸਾਕ ਭੈਣ ਭਾਈ ਨੇ, ਪੁੱਤਰ ਧੀ ਨੇ, ਕਿਸੇ ਨੇ ਸਾਥ ਨਹੀਂ ਦੇਣਾ, ਤੇ ਫਿਰ ਤਰਾਂਗੇ ਕਿਵੇਂ? ਸਤਿਗੁਰ ਭਾਏ ਚੱਲੋ ਜੀਵਤਿਆ ਇਵ ਮਰੀਐ ਰਾਮ। ਮਹਾਰਾਜ ਕਹਿੰਦੇ ਗੁਰੂ ਦੇ ਭਾਏ ਪ੍ਰੇਮ ਵਿੱਚ ਚੱਲ। ਸੰਸਾਰ ਵਿੱਚ ਰਹਿੰਦੇ ਆ, ਗੁਰੂ ਦੇ ਪ੍ਰੇਮ ਵਿੱਚ ਚੱਲ, ਗੁਰੂ ਗੁਰੂ ਜਪ ਆਰਾਧ ਕਰ, ਆਰਾਧਿਆ ਕਰ ਉਸਨੂੰ। ਤੇ ਇਸ ਤਰ੍ਹਾਂ ਜੀਵਤ ਭਾ ਤੋਂ ਮਰਨਾ, ਭਾਵ ਕੀ ਏ? ਕਾਮਨਾਵਾਂ ਦਾ ਮਾਰਨਾ, ਫੁਰਨਿਆਂ ਦਾ ਮਾਰਨਾ, ਉਹਨਾਂ ਨੂੰ ਦਮਨ ਕਰਨਾ। ਇਹ ਇਸ ਢੰਗ ਨਾਲ ਮਰੀਐ ਨਾਮ। ਐਵੋਂ ਜਦੋਂ ਆਪਣੇ ਫੁਰਨੇ, ਵਿਕਾਰ, ਦੁਰਚਾਰ, ਦੁਸ਼ਮਣਾਂ ਨੂੰ ਮਾਰ ਦੇਵੇਂਗਾ ਨਾ, ਉਦੋਂ ਸੰਸਾਰ ਤੋਂ ਤੇਰਾ ਤਰਨਾ ਹੋਵੇਗਾ, ਪਾਰ ਉਤਰਨਾ ਹੋਵੇਗਾ। ਮਹਾਰਾਜ ਮਿਹਰ ਕਰਦੇ, ਜੀਵਤਿਆ ਮਰੀਐ ਭਵਜਲ ਤਰੀਐ। ਜਦੋਂ ਜੀਵਤ ਭਾ ਤੋਂ ਮਰ ਗਿਆ ਨਾ, ਕਾਮਨਾਵਾਂ, ਵਾਸ਼ਨਾਵਾਂ, ਫੁਰਨਿਆਂ ਦਾ ਮਾਰ ਮਾਰਨਾ ਕੀਤਾ, ਮਹਾਰਾਜ ਕਹਿੰਦੇ ਭਵਜਲ ਸੰਸਾਰ ਤੋਂ ਐਵੇਂ ਤਰੇਗਾ। ਗੁਰਮੁਖ ਨਾਮ ਸਮਾਵੈ, ਜਿਹੜੇ ਗੁਰਮੁਖ ਨੇ ਫਿਰ ਉਹ ਨਾਮ ਵਿੱਚ ਸਮਾਉਂਦੇ, ਨਾਮ ਨੂੰ ਜਪਦੇ ਨੇ। ਪੂਰਾ ਪੁਰਖ ਪਾਇਆ ਵੱਡ ਭਾਗੀ, ਵੱਡਿਆਂ ਭਾਗਾਂ ਵਾਲਿਆਂ ਨੇ ਪੂਰਨ ਪੁਰਖ ਪਾ ਲਿਆ ਪਰਮਾਤਮਾ ਨੂੰ। ਉਹ ਕਿਵੇਂ ਪਾਇਆ? ਜਦੋਂ ਉਹਨੂੰ ਆਰਾਧਿਆ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ, ਪੂਰੇ ਗੁਰ ਕਾ ਸੁਣੇ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਉਹਨੂੰ ਆਰਾਧਿਆ, ਉਹਨੂੰ ਜਪਿਆ ਤੇ ਤਰੀਐ। ਮਹਾਰਾਜ ਕਹਿੰਦੇ ਪਾਰ ਉਤਾਰਾ ਹੋਵੇਗਾ, ਸੱਚ ਨਾਮ ਲਿਵ ਲਾਵੈ। ਉਹ ਵੱਡਿਆਂ ਭਾਗਾਂ ਵਾਲਾ ਮਾਲਕ ਨੂੰ ਪਾ ਕੇ ਫਿਰ ਸੱਚੇ ਨਾਮ ਵਿੱਚ ਸੁਰਤ ਜੋੜਦਾ ਹੈ। ਜਦੋਂ ਨਾਮ ਵਿੱਚ ਸੁਰਤ ਜੋੜਦਾ ਹੈ, ਫਿਰ ਸਰਬ ਵਿਆਪਕ ਦੀ ਉਹਨੂੰ ਪ੍ਰਾਪਤੀ ਹੁੰਦੀ। ਜਦੋਂ ਸੁਰਤ ਜੋੜਦਾ ਅੰਦਰ ਮਾਲਕ ਤੇ ਉਥਾਨ ਹੋ ਕੇ ਬਾਹਰ ਸੰਸਾਰ ਵਿੱਚ ਨਜ਼ਰ ਮਾਰਦਾ, ਇੱਥੇ ਵੀ ਮਾਲਕ ਨਜ਼ਰ ਆਉਂਦਾ ਹੈ। ਜਦੋਂ ਕਾਰੋਬਾਰ ਨੂੰ ਚੱਲਦਾ, ਬਾਹਰ ਨੂੰ ਚੱਲਦਾ, ਉਦੋਂ ਵੀ ਨਿਰੰਕਾਰ ਏ। ਤੇ ਮਹਾਰਾਜ ਕਹਿੰਦੇ ਆ ਤੂੰ ਚੱਲ ਤਾਂ ਸਹੀ, ਤੇਰੇ ਨਾਲ ਪਰਮਾਤਮਾ ਚੱਲਦਾ, ਜਿੱਧਰ ਜਾਵੇਂਗਾ ਉੱਥੇ ਤੈਨੂੰ ਨਜ਼ਰ ਆਵੇਗਾ। ਜਹ ਜਹ ਪੇਖੋ ਤੈ ਹਜੂਰ, ਦੂਰ ਕਤਹੁ ਨਾ ਜਾਈ, ਰਾਵ ਰਿਆ ਸਰਬਤਰ ਮੈਂ ਮਨ ਸਦਾ ਧਿਆਈ। ਉਹਨੂੰ ਮਨਾ ਧਿਆ, ਉਹ ਤੇਰੇ ਨਾਲ ਚੱਲੇਗਾ, ਨਾਲ ਤੁਰੇਗਾ। ਮਤ ਪਰਗਾਸ ਭਈ ਮਨ ਮਾਨਿਆ। ਜਿੱਦਣ ਮਨ ਮਾਲਕ ਦੇ ਬਚਨਾਂ ਨੂੰ ਭਰੋਸਾ ਕਰਕੇ ਉਹਦੇ ਮਾਰਗ ਤੇ ਚੱਲਣਾ ਮੰਨ ਗਿਆ, ਉਹਦਾ ਰੂਪ ਹੋਣਾ ਮੰਨ ਗਿਆ, ਉਹਦੀ ਮਾਨ ਮਰਜ਼ਾਦਾ ਨੂੰ ਮੰਨ ਗਿਆ, ਉਹਦੇ ਅਨੁਕੂਲ ਰਹਿਣਾ ਮੰਨ ਗਿਆ ਨਾ, ਉਦਣ ਮੱਤ ਵਿੱਚ ਪ੍ਰਕਾਸ਼ ਹੋ ਗਿਆ। ਤੇ ਜਿਹੜੀਆਂ ਦਾਤਾਂ ਅੰਦਰ ਪਈਆਂ ਸੀ ਨਾ, ਉਹ ਦਿਸਣ ਲੱਗ ਪਈਆਂ। ਮੱਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਤੂੰ ਇੱਕ ਕੰਮ ਕਰ ਲੈ, ਗੁਰੂ ਦੀ ਸਿੱਖਿਆ ਤੇ ਚੱਲ ਪਏ, ਤੇਰੇ ਅੰਦਰੋਂ ਹੀ ਖਜ਼ਾਨੇ ਤੈਨੂੰ ਮਿਲਣਗੇ, ਅੰਦਰੋਂ ਹੀ ਬਖਸ਼ਿਸ਼ਾਂ ਮਿਲਣਗੀਆਂ। ਉਹ ਮਤ ਪ੍ਰਗਾਸ ਭਈ, ਉਹ ਮਤ ਜਿਹੜੀ ਸੀ ਪ੍ਰਕਾਸ਼ ਵਾਲੀ ਹੋ ਗਈ, ਗਿਆਨ ਵਾਲੀ ਹੋ ਗਈ, ਗੁਰਮਤ ਵਾਲੀ ਹੋ ਗਈ, ਗੁਰੂ ਵਾਲੀ ਹੋ ਗਈ। ਹੁਣ ਗੁਰੂ ਦੀ ਮੱਤ ਹੋ ਗਈ। ਔਰ ਜਿਹੜੀ ਗੁਰੂ ਦੀ ਮੱਤ ਗੁਰੂ ਨੇ ਲੈਣ ਨੂੰ ਕਿਹਾ ਸੀ ਨਾ, ਗੁਰ ਕੀ ਮੱਤ ਤੂੰ ਲੈ ਆਨੇ, ਹੁਣ ਉਹ ਮੱਤ ਹੋ ਗਈ, ਅਣਜਾਣਪਨ ਚਲਾ ਗਿਆ, ਗੁਰੂ ਦੀ ਮੱਤ ਹੋ ਗਈ, ਉਹਦੇ ਵਿੱਚ ਪ੍ਰਕਾਸ਼ ਹੋ ਗਿਆ। RAM ਨਾਮ ਵਡਿਆਈ। ਹੁਣ ਜੇ ਸੋਭਾ ਹੁੰਦੀ, ਇਹ ਨਹੀਂ ਕਹਿੰਦਾ ਮੇਰੀ ਸੋਭਾ ਦੇਖ ਮੈਨੂੰ ਕਿੰਨੇ ਚਾਹਣ ਵਾਲੇ, ਕਹਿੰਦਾ ਨਹੀਂ, ਇਹ ਨਾਮ ਦੀ ਸੋਭਾ ਆ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਮਿਲੀ ਕਿੱਥੋਂ? ਗੁਰ ਪੂਰੇ ਤੇ ਪਾਈ। ਇਹ ਪੂਰੇ ਗੁਰੂ ਤੋਂ ਮਿਲਦੀ, ਕਿਸੇ ਬੰਦੇ ਤੋਂ ਨਹੀਂ ਮਿਲਦੀ। ਗੁਰੂ ਕਿਰਪਾ ਕਰਕੇ ਜਿਹਨੂੰ ਦੇਵੇ ਉਹਨੂੰ ਇਹ ਵਡਿਆਈਆਂ ਮਿਲਦੀਆਂ ਨੇ ਸੋਭਾ ਵਾਲੀਆਂ। ਤਾਂ ਸਾਹਿਬ ਕਹਿੰਦੇ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆ ਰਿਜ਼ਕ ਸੰਬਾਹੇ। ਸਾਈ ਕਾਰ ਕਮਾਵਣੀ ਤੁਰ ਛੋਡੀ ਤਿੰਨੈ ਪਾਏ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸੈ ਰਜ਼ਾਏ। ਉਹ ਕਰੇ ਜੀਵ ਜੋ ਉਹਦੀ ਰਜ਼ਾ ਵਿੱਚ, ਵਡਿਆਈ ਉਹਦੀ, ਉਹਦੇ ਨਾਮ ਦੀ। ਮਹਾਰਾਜ ਖੀਰਲੀ ਤੁਕ ਅੰਦਰ ਕਿਰਪਾ ਕਰਦੇ, ਨਾਨਕ ਪ੍ਰਭ ਪਾਇਆ ਸ਼ਬਦ ਮਿਲਾਇਆ। ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਪ੍ਰਭ ਪਾਇਆ, ਮਾਲਕ ਨੂੰ ਪਾ ਲਿਆ। ਤੇ ਨਾਲ ਹੀ ਸਵਾਲ ਖੜਾ ਹੋਇਆ, ਜੇ ਤੁਸੀਂ ਪਾ ਲਿਆ ਹੈ ਤੇ ਤੁਹਾਨੂੰ ਮਿਲਿਆ ਕਿਵੇਂ, ਕਿਵੇਂ ਪ੍ਰਾਪਤੀ ਕੀਤੀ? ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਨਾਲ ਹੀ ਉੱਤਰ ਦਿੰਦੇ, ਕਹਿੰਦੇ ਸ਼ਬਦ ਮਿਲਾਇਆ, ਗੁਰੂ ਦੇ ਸ਼ਬਦ ਨੂੰ ਜਪਿਆ, ਉਪਦੇਸ਼ ਨੂੰ ਕਮਾਇਆ, ਉਪਦੇਸ਼ ਨੇ ਉਪਦੇਸ਼ ਕਰਤੇ ਨਾਲ ਮਿਲਾ ਦਿੱਤਾ, ਮਾਲਕ ਨਾਲ। ਤੁਸੀਂ ਵੀ ਸ਼ਬਦ ਦੀ ਕਮਾਈ ਕਰੋ ਤੇ ਪ੍ਰਭੂ ਨੂੰ ਮਿਲ ਜਾਵੋਗੇ। ਜਦੋਂ ਪ੍ਰਭੂ ਮਿਲਿਆ, ਜੋਤੀ ਜੋਤ ਮਿਲਾਈ, ਔਰ ਜੋਤੀ ਸਰੂਪ ਪ੍ਰਭੂ ਨਾਲ ਜੋਤ ਮਿਲ ਗਈ। ਕਿਹੜੀ ਜੋਤ? ਜਿਹੜੀ ਸਭ ਮੈਂ ਜੋਤ, ਜੋਤ ਹੈ ਸੋਏ ਤਿਸ ਦਾ ਚਾਨਣ ਸਭ ਮੈਂ ਚਾਨਣ ਹੋਈ। ਜਿਹੜੀ ਸਾਰਿਆਂ 'ਚ ਜੋਤ ਹੈ ਨਾ, ਉਹ ਜਗਮਗਾਈ, ਗੁਰੂ ਸਾਹਮਣੇ ਦਿਸ ਪਿਆ, ਉਹ ਅੰਦਰ ਦੀ ਆਤਮਾ ਪਰਮਾਤਮਾ ਦੇ ਵਿੱਚ ਜਾ ਕੇ ਸਮਾਈ, ਮਿਲ ਗਈ, ਉਹਦੇ ਵਿੱਚ ਇੱਕ ਰੂਪ ਹੋ ਗਈ ਤੇ ਫਿਰ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਅਧੂਰਾਪਣ ਚਲਾ ਗਿਆ, ਹੁਣ ਈਸ਼ਵਰ ਰੂਪ ਹੋ ਗਿਆ, ਉਹਦੇ ਨਾਲ ਮਿਲ ਗਿਆ। ਇਹ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਕਹਿੰਦੇ ਆ, ਆਵੋ ਉਹਦੇ ਗੁਣਾਂ ਨੂੰ ਗਾਵੋ, ਗੁਣ ਗਾਵੋਗੇ ਧਿਆਵੋਗੇ ਤੇ ਸੰਸਾਰ ਤੋਂ ਤਰ ਜਾਵੋਗੇ। ਅਗਰ ਗੁਰੂ ਮਗਰ ਨਹੀਂ ਚੱਲੇ, ਸ਼ਬਦ ਨਹੀਂ ਕਮਾਇਆ, ਹਿਰਦੇ 'ਚ ਸ਼ਬਦ ਨਹੀਂ ਵਸਾਇਆ, ਗੁਰਮੁਖਾ ਯਾਦ ਰੱਖੀ ਕੋਈ ਦੁਨੀਆ ਦੀ ਤਾਕਤ ਤੇਰਾ ਪਾਰ ਉਤਾਰਾ ਨਹੀਂ ਕਰ ਸਕਦੀ। ਜੇ ਤੂੰ ਸ਼ਬਦ ਅਭਿਆਸੀ, ਸ਼ਬਦ ਮਗਰ ਸੁਰਤ ਚੱਲ ਪਈ ਤੇ ਯਾਦ ਰੱਖੀ ਕੋਈ ਦੁਨੀਆ 'ਚ ਤੈਨੂੰ ਤੇਰੇ ਆਸ਼ੇ ਤੋਂ ਡੁਲਾ ਨਹੀਂ ਸਕਦਾ। ਗੁਰੂ ਤੱਕ ਪਹੁੰਚੇਗਾ, ਗੁਰੂ ਤੇਰੀ ਬੌੜੀ ਕਰੇਗਾ। ਇਹ ਗਰੀਬ ਨਵਾਜ ਨੇ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ ਸਾਨੂੰ ਸੂਝ ਬਖਸ਼ਦਿਆਂ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੀ ਸਰਕਾਰ ਨੇ ਜੋ ਪਾਵਨ ਬਚਨ ਕਹੇ, ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸਤਿਗੁਰੂ ਸੱਚੇ ਪਾਤਸ਼ਾਹ ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ, ਜੋ ਸਤਿਗੁਰੂ ਗਰੀਬ ਨਵਾਜ ਸਾਡੇ ਸਾਰਿਆਂ ਤੇ ਕਿਰਪਾ ਕਰਨ, ਸਾਨੂੰ ਪੜ੍ਹਨ ਸੁਣਨ ਦਾ ਸੁਭਾਗ ਬਖਸ਼ਿਸ਼ ਕਰਦੇ ਰਹਿਣ, ਸਾਡਾ ਆਇਆ ਸਫਲਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।